ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੁਲਰੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਹੁਤ ਹੀ ਪਿਆਰਾ ਜਿਹਾ ਸੂਟ। ਸਭ ਤੋਂ ਪਹਿਲਾਂ ਦੋ ਸੂਟ ਨੇ ਇਹ ਆਪਣੇ ਕੋਲੇ। ਲਓ ਜੀ, ਬਲੈਕ ਕਲਰ ਦੇ ਵਿੱਚ ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲੂਗਾ, ਬਿਲਕੁਲ ਬਹੁਤ ਸੋਹਣਾ ਸੂਟ ਹੈ,
ਸਹੀ। ਕਾਲਾ ਜਿਹਾ ਸਹੀ ਆ।
ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਬਲੈਕ ਕਲਰ ਦਾ ਇਹਦਾ ਬੇਸ ਹੈਗਾ, ਉਹਦੇ ਉੱਪਰ ਬੜਾ ਖਿੜਵਾਂ ਜਿਹਾ ਪ੍ਰਿੰਟ, ਪਲੱਸ ਉਹਦੇ ਨਾਲ ਇਹ ਵਾਲੀ ਕੋਰਾ ਕਾਟਨ ਦੀ ਤੁਹਾਨੂੰ ਸਲਵਾਰ ਬਣਾਓ ਤੁਸੀਂ ਚਾਹੇ ਪਲਾਜ਼ੋ ਬਣਾਓ, ਇਹ ਤੁਹਾਡੀ ਮਰਜ਼ੀ ਹੈ। ਇਹ ਵਾਲਾ ਇਹਦੇ ਨਾਲ ਮਿਲੂਗਾ। ਬੜੀ ਸੋਹਣੀ ਲੱਗਦੇ ਨੇ ਇਸ ਤਰ੍ਹਾਂ ਦੇ ਸੂਟ ਜਦੋਂ ਆਪਾਂ ਪਲਾਜ਼ੋ ਵਗੈਰਾ ਨਾਲ ਬਣਾਉਣੇ ਆ ਜਾਂ ਸਟ੍ਰੇਟ ਸਲਵਾਰਾਂ ਨਾਲ ਬਣਾਉਣੇ ਆ, ਕਾਫੀ ਅੱਛੇ ਲੱਗਦੇ ਨੇ। ਤੇ ਲਓ ਜੀ, ਇਹ ਦੋ ਸੂਟ ਹੈਗੇ ਆ ਫਿਲਹਾਲ ਆਪਣੇ ਕੋਲੇ
ਦੋ ਭੈਣਾਂ ਲੈ ਸਕਦੀਆਂ।
ਤੇ ਇਹਦੀ ਪ੍ਰਾਈਸ ਹੈਗੀ ਸਾਢੇ ਸੱਤ ਸੌ, ਡਿਸਕਾਊਂਟਡ ਪ੍ਰਾਈਸ। ਆਹ ਸੂਟ ਇੱਕ ਕੱਲ੍ਹ ਵਾਲੀ ਵੀਡੀਓ 'ਚ ਆਪਣਾ ਰਹਿ ਗਿਆ ਸੀ ਪਾਉਣ ਤੋਂ, ਉਹਨੂੰ ਆਪਾਂ ਫੇਰ ਪਾ ਦਿੰਨੇ ਆ। ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਆਪਣਾ, ਭੁੱਲ ਭੁੱਲ ਜਾਂਦੇ ਆਪਾਂ। ਆਹ ਲਓ ਜੀ, ਲਾਈਟ ਕਲਰ ਦਾ ਉੱਪਰ ਇਹਦੇ ਵਰਕ ਹੋਇਆ ਹੋਇਆ, ਬਿਲਕੁਲ ਲਾਈਟ ਕਲਰ ਦਾ। ਤੇ ਇਹਦੇ ਆਪਾਂ ਘੇਰਾ ਨਾਪਾਂਗੇ, ਤੁਹਾਨੂੰ ਮੈਨੂੰ ਲੱਗਦਾ ਘੇਰਾ ਤਾਂ ਇਹਦਾ ਪੱਚੀ ਛੱਬੀ ਹੋਊਗਾ। ਹਾਂ, ਇਹਦਾ ਸਾਢੇ ਚੌਵੀ ਪੌਣੇ ਪੱਚੀ ਘੇਰਾ ਬਣ ਜਾਊਗਾ। ਬੈਕ ਸਾਈਡ ਤੇ ਵੀ ਵਰਕ ਹੈ, ਬਾਜੂ ਤੇ ਵੀ ਹੈ ਤੇ ਬੈਕ ਫਰੰਟ ਘੇਰਾ। ਠੀਕ ਹੈ ਜੀ, ਇਹ ਸੂਟ ਅੱਜ ਤੁਹਾਨੂੰ ਮਿਲ ਰਿਹਾ ਸਾਢੇ ਅੱਠ ਸੌ ਦਾ, ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਦੇਖੋ, ramtex ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਲਓ ਜੀ, ਬਹੁਤ ਸੋਹਣਾ ਸੂਟ ਹੈ। ਕਰੀਮ ਬੇਸ, ਆਂਟੀਆਂ ਵਾਸਤੇ ਲੈ ਲਓ, ਸੱਸ ਵਾਸਤੇ ਲੈ ਲਓ, ਮਾਂ ਵਾਸਤੇ ਲੈ ਲਓ, ਬਹੁਤ ਪਿਆਰਾ ਲੱਗਦਾ ਹੈ। ਆਫ ਵਾਈਟ ਕਲਰ the price ਹੈਗੀ ਆ ਹੁਣ ਸਾਢੇ ਛੇ ਸੌ ਹੈ, ਸਾਢੇ ਸੱਤ ਸੌ ਤੋਂ ਸਾਢੇ ਛੇ ਸੌ ਆ ਗਈ ਜੀ।
ਤੇ ਭੂਆ ਭਾਲਦੇ ਰੱਖੜੀ ਬੰਨਣ ਵਾਲੀ।
ਲਓ ਭੂਆ ਭਾ ਹੈ, ਆਪਦੀਆਂ ਕੁੜੀਆਂ ਨੂੰ ਬੇਟੀਆਂ ਧੀਆਂ ਤੇ ਭੂਆ ਭਾ।
ਆਹ ਨਹੀਂ ਮੈਂ ਭੂਆ
ਆ ਲਓ ਜੀ, ਭੂਆ ਭਾ ਨੂੰ ਦੇ ਦਿਓ, ਬੀਬੀ ਕਹਿੰਦੀ।
ਭੂਆ ਆ ਜਾਂਦੀਆਂ।
ਲਓ ਹੁਣ ਕਹਿੰਦੀ ਭੂਆ ਆ ਜਾਂਦੀ। ਆ ਲਓ, ਇਹ ਹੈਗਾ ਇਹਦਾ ਸ਼ਰਟ ਤੇ ਇਹ ਹੈਗੀ ਚੈੱਕ ਵਾਲੀ ਸਲਵਾਰ। ramtex ਦੇ ਵਿੱਚ ਸੂਟ ਹੈ, ਅੱਜ ਸਾਢੇ ਛੇ ਸੌ ਦੇ ਵਿੱਚ। ਲਓ, ਇਹ ਵੀ ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ। ਇਹ ਵੀ ਭੂਆ ਭਾ ਨੂੰ ਦੇ ਦਿਓ।
ਹੂੰ।
ਲਓ ਜੀ, ਬਹੁਤ ਪਿਆਰਾ ਸੂਟ ਹੈ। ਲਓ, ਇਹ ਹੈਗੀ ਇਹਦੇ ਨਾਲ ਸਲਵਾਰ, ਠੀਕ ਹੈ। ਤੇ ਇਹਦੀ ਪ੍ਰਾਈਸ ਅੱਜ ਹੈਗੀ ਹੈ ਸਾਢੇ ਛੇ ਸੌ, ਸਾਢੇ ਸੱਤ ਸੌ ਤੋਂ ਸਾਢੇ ਛੇ ਸੌ। ਲਓ ਜੀ, ਹੁਣ ਮੈਂ ਨਾ ਵਿੱਚ ਤੁਹਾਨੂੰ ਹੋਰ ਸਸਤੇ ਸੂਟ ਦਿਖਾਦਾ। ਇਹ ਵੀ ramtex ਦੇ ਸੂਟ ਨੇ, ਕੈਮਰਿਕ ਕਾਟਨ ਦੇ। ਇਹ ਹੈਗਾ ਯੈਲੋ ਕਲਰ ਦੇ ਵਿੱਚ, ਯੈਲੋ ਐਂਡ ਵਾਈਟ। ਇਹ ਹੈਗੀ ਸਲਵਾਰ। ਜਿਹੜੇ ਸਾਢੇ ਛੇ ਸੌ ਵਾਲੇ ਸੀ, ਹੁਣ ਛੇ ਸੌ ਦੇ ਸੂਟ ਨੇ ਇਹ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ।
ਤੇ ਇਹਦੇ 'ਚ ਮੈਂ ਤੁਹਾਨੂੰ ਹੋਰ ਵੀ ਦਿਖਾਉਣੀ ਆ ਛੇ ਸੌ ਵਾਲਾ। ਆ ਲਓ, ਇਹ ਵੀ ਛੇ ਸੌ ਵਾਲਾ ਸੂਟ ਹੈ, ਗਾਜਰੀ ਜਿਹਾ ਸ਼ੇਡ ਹੈ, ਇਹ ਵਾਲਾ ਪ੍ਰਿੰਟ ਹੈ। ਠੀਕ ਹੈ ਜੀ, ਸਾਢੇ ਛੇ ਸੌ ਚ, ਆ ਸੌਰੀ ਛੇ ਸੌ ਚ। ਲਓ ਜੀ, ਇੱਕ ਇਹਦੇ ਵਿੱਚ ਆ ਤੁਸੀਂ ਕਰੀਮ ਦੇਖ ਚੁੱਕੇ ਹੋ, ਇਹ ਹੈਗਾ ਪਿੰਕਿਸ਼ ਪੀਚ। ਇਹ ਵੀ ramtex ਦਾ ਸੂਟ ਹੈ, ਸਾਢੇ ਸੱਤ ਸੌ ਦਾ ਸੀ, ਅੱਜ ਸਾਢੇ ਛੇ ਸੌ ਦਾ। ਅਗਲਾ ਦੇਖੋ, ਇਹ ਵੀ ramtex ਦੀ ਗਲੇਸ ਕਾਟਨ ਹੈ। ਲਓ ਜੀ, ਬਹੁਤ ਸੋਹਣਾ ਸੂਟ ਹੈ ਵੀ, ਪੀਚ ਜਿਹਾ ਕਲਰ ਹੈ, ਪਿੰਕਿਸ਼ ਪੀਚ। ਲਓ, ਪ੍ਰਾਈਸ ਹੈਗੀ ਹੈ ਸਾਢੇ ਛੇ ਸੌ। ਆ ਲਓ, ਇੰਨਾ ਸੋਹਣਾ ਸੂਟ ਹੈ ਨਾ ਜੀ, ਬਸ ਦੇਖੀ ਜਾ ਜਾਣੀ, ਇੰਨਾ ਪਿਆਰਾ ਕਲਰ ਹੈ ਤੇ ਇੰਨਾ ਸੋਹਣਾ ਪ੍ਰਿੰਟ ਤੇ ਸਟੱਫ, ਗਲੇਸ ਕਾਟਨ ਹੈਗੀ ਹੈ ramtex ਦੀ, ਤੇ ਸ਼ਰਟ ਤੇ ਸਲਵਾਰ ਬਹੁਤ ਹੀ ਜ਼ਿਆਦਾ ਸੋਹਣੇ ਆ। ਕਲਰ ਸਹੀ ਆ ਰਿਹਾ, ਬਹੁਤ ਸੋਹਣਾ ਕਲਰ ਹੈ। ਇਹ ਸੂਟ ਆਪਾਂ ਤੁਹਾਨੂੰ ਦਿੱਤਾ ਸੀ ਪਹਿਲਾਂ ਅੱਠ ਸੌ ਅੱਸੀ ਦਾ, ਹੁਣ ਸੱਤ ਸੌ ਅੱਸੀ ਦਾ। ਲਓ ਜੀ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਮੋਬਿਸ਼ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਇਹ ਵੀ ਤੁਹਾਨੂੰ ਮਿਲੂਗਾ ਸੱਤ ਸੌ ਅੱਸੀ ਦੇ ਵਿੱਚ। ਅਗਲਾ ਦੇਖੋ, ਇਹ ਤਾਂ ਹੋ ਚੁੱਕਿਆ।
ਇਹ
ਇਹ ਦੋ ਸੂਟ ਹੈ ਜੀ ਆਪਣੇ ਕੋਲ।
ਇਹ ਜਾਮ ਕਾਟਨ?
ਨਹੀਂ, ਗਲੇਸ ਕਾਟਨ ਹੈ ramtex ਦੀ।
ਅੱਛਾ।
ਆ ਲਓ ਜੀ, ਇਹ ਸੂਟ ਵੀ ramtex ਦੇ ਵਿੱਚ ਹੈ, ਕਾਟਨ ਦੇ ਵਿੱਚ, ramtex ਦੀ ਕਾਟਨ, ਕੈਮਰੀ ਕਾਟਨ। ਇਹ ਸਲਵਾਰ ਬਹੁਤ ਸੋਹਣਾ ਸੂਟ ਅੱਠ ਸੌ ਦੇ ਵਿੱਚ ਦਿੱਤਾ ਸੀ, ਅੱਜ ਸੱਤ ਸੌ ਦੇ ਵਿੱਚ ਮਿਲ ਜੂਗਾ। ਗ੍ਰੀਨ ਜਿਹਾ ਕਲਰ ਹੈਗਾ ਇਹਦਾ। ਲਓ ਜੀ, ਇਹ ਵਾਲਾ ਸੂਟ ਹੈ ਜਿਹੜਾ, ਇਹ ਤੁਹਾਨੂੰ ਅੱਠ ਸੌ ਦੇ ਵਿੱਚ ਮਿਲੂਗਾ। ਬਹੁਤ ਸੋਹਣਾ ਸੂਟ ਹੈ, ਰੈੱਡ ਨਹੀਂ ਹੈਗਾ, ਗਾਜਰੀ ਰੈੱਡ ਹੈ ਇਹ। ਲਓ, ਬਹੁਤ ਸੋਹਣਾ ਜਿਹਾ ਪ੍ਰਿੰਟ ਤੇ ਗਾਜਰੀ ਰੈੱਡ ਕਲਰ, ਪ੍ਰਿੰਟ ਬਹੁਤ ਪਿਆਰਾ ਹੈ। ਲਓ, ਠੀਕ ਹੈ ਜੀ, ਇਹ ਤੁਹਾਨੂੰ ਮਿਲੂਗਾ ਅੱਠ ਸੌ 'ਚ। ਤੇ ਹੁਣ ਮੈਂ ਤੁਹਾਨੂੰ ਹੋਰ ਦੋ ਸੂਟ ਦਿਖਾਉਣੀ ਆ। ਇਹ ਥੋੜੇ ਜਿਹੇ ਨਾ ਪਾਰਟੀ ਵੀਅਰ ਦੇ ਸੂਟ ਨੇ ਤੇ ਘੱਟ ਰੇਂਜ ਦੇ ਸੂਟ ਨੇ। ਇਹ ਹੋਇਆ ਸਾਰਾ ਇਹਦੇ ਤੇ ਹੈਂਡ ਵਰਕ ਹੀ ਹੋਇਆ ਫਰੰਟ ਤੇ। ਆਹ ਲਓ, ਹੂੰ ਹੂੰ ਇਧਰ ਨੂੰ ਜਾਈ ਜਾਂਦਾ। ਆਹ ਲਓ, ਆਹ ਲਓ ਜੀ, ਕਲਰ ਦੇਖੋ ਸਾਰਾ ਜਿਹੜਾ ਹੈਗਾ ਚੈੱਕ ਇਹਦੇ ਵਿੱਚ ਇਹ ਹੈਂਡ ਵਰਕ ਹੋਇਆ ਹੋਇਆ ਸਾਰੇ ਤੇ। ਠੀਕ ਹੈ, ਲਓ, ਲਸ਼ ਲਸ਼ ਕਰਦਾ ਸੂਟ ਹੈ। ਤੇ ਇਹ ਹੈਗਾ ਜੀ ਇਹਦਾ ਘੇਰਾ, ਘੇਰੇ ਤੇ ਗੋਟਾ ਵੀ ਲੱਗਿਆ, ਉਤਾਰ ਸਕਦੇ ਹੋ, ਉਤਾਰ ਕੇ ਤੁਸੀਂ ਕੋਈ ਹੋਰ ਲੇਸ ਲਾ ਸਕਦੇ ਹੋ। ਸਾਰੇ ਤੇ ਹੈਂਡ ਵਰਕ ਹੈ, ਪੂਰਾ ਜਾਲ ਪਿਆ ਹੋਇਆ ਵਿੱਚ ਸ਼ਰਟ ਦੇ, ਬਹੁਤ ਸੋਹਣਾ ਲੱਗਦਾ ਹੈ, ਲਸ਼ ਲਸ਼ ਕਰਦਾ ਸੂਟ ਹੈ, ਕਰੇਪ ਦੇ ਵਿੱਚ ਸੂਟ ਹੈ ਜੀ। ਤੇ ਇਹ ਇਹਦੀ ਬਾਜੂ ਰਹੂਗੀ ਪਲੇਨ, ਇਹਦੇ ਤੇ ਤੁਸੀਂ ਕੋਈ ਵੀ ਡਿਜ਼ਾਈਨਿੰਗ ਕਰਾ ਸਕਦੇ ਹੋ ਲੇਸਾਂ ਵਗੈਰਾ ਲਵਾ ਕੇ। ਠੀਕ ਹੈ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਮਿਲੂਗੀ ਤੁਹਾਨੂੰ ਮੋਡਾਲ ਮਸਲੀਨ ਦੇ ਵਿੱਚ। ਤੇ ਕਲਰ ਦੇਖ ਲਓ ਤੁਸੀਂ, ਮਸਟਰਡ ਜਿਹਾ ਕਲਰ ਲੱਗਦਾ ਹੈ ਨਾ। ਤੇ ਦੁਪੱਟਾ ਹੈਗਾ ਹਾਫ ਪਿਓਰ ਸ਼ਿਫੋਨ ਦਾ, ਪਰ ਮਿਲੂਗਾ ਸਵਾ ਦੋ।
ਆ ਲਓ ਜੀ, ਫੋਰ ਸਾਈਡ ਗੋਟਾ, ਚੌੜਾਈ ਵਧੀਆ ਹੈਗੀ ਹੈ। ਗੋਟਾ ਦੇਖ ਲਓ ਤੁਸੀਂ, ਇਹਦਾ ਵਧੀਆ ਗੋਟਾ ਲੱਗਿਆ ਹੋਇਆ, ਇਹੋ ਜਿਹੀ ਗੱਲ ਨਹੀਂ। ਠੀਕ ਹੈ ਜੀ। ਆ ਲਓ, ਸਵਾ ਦੋ ਮੀਟਰ ਦੁਪੱਟਾ, ਚੌੜਾਈ ਪੂਰੀ ਹੈ, ਵਿੱਚ ਸਾਰੇ ਨਾ ਇਹਦੇ ਆਹ ਵਾਲਾ ਮਿਰਰ ਲੱਗਿਆ ਹੋਇਆ ਦੁਪੱਟੇ 'ਚ ਔਰ ਇਹ ਗੋਟਾ ਹੈ। ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਅੱਜ ਡਿਸਕਾਊਂਟਡ ਪ੍ਰਾਈਸ ਹੈ ਜੀ। ਇਹ ਪੰਦਰਾਂ ਸੌ ਅੱਸੀ ਦੇ ਵਿੱਚ ਮਿਲ ਜੂਗਾ ਸੂਟ ਤੁਹਾਨੂੰ। ਹੈਂਡ ਵਰਕ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪੰਦਰਾਂ ਸੌ ਅੱਸੀ ਦੇ ਵਿੱਚ। ਇੱਕ ਕਲਰ ਇਹਦੇ ਵਿੱਚ ਇਹ ਵਾਲਾ, ਮੈਂ ਸਾਰਾ ਨਹੀਂ ਖੋਲਦੀ ਹੁਣ। ਆ ਲਓ, ਤਿੰਨ ਸੌ ਦਾ ਡਿਸਕਾਊਂਟ ਹੈ ਜੀ ਇਹ ਸੂਟ ਤੇ।
ਬਸ।
ਪਹਿਲਾਂ ਆਪਾਂ ਇਹ ਅਠਾਰਾਂ ਸੌ ਅੱਸੀ ਦੇ ਵਿੱਚ ਦਿੱਤਾ ਸੀ, ਹੁਣ ਇਹ ਤੁਹਾਨੂੰ ਪੰਦਰਾਂ ਸੌ ਅੱਸੀ ਦੇ ਵਿੱਚ ਮਿਲ ਰਿਹਾ। ਉਦਾਂ ਹੀ ਇਹਦੇ ਤੇ ਤੁਹਾਨੂੰ ਇਸ ਤਰ੍ਹਾਂ ਹੈਂਡ ਵਰਕ ਮਿਲੂਗਾ, ਠੀਕ ਹੈ। ਉਸ ਤਰ੍ਹਾਂ ਹੀ ਇਹਦੇ ਤੇ ਸਾਰੇ ਤੇ ਜਾਲ ਮਿਲੂਗਾ। ਇਹ ਵਾਲੀ ਇਹਦੇ ਨਾਲ ਸਲਵਾਰ ਹੈ, ਜਾਮਣੀ ਪਿੰਕ ਜੀ, ਬਹੁਤ ਸੋਹਣੀ ਲੱਗਦੀ ਹੈ। ਤੇ ਲਓ ਜੀ, ਇਹ ਹੈਗਾ ਇਹਦੇ ਨਾਲ ਦੁਪੱਟਾ, ਉਦਾਂ ਹੀ ਦੁਪੱਟਾ ਹੈ, ਹਾਫ ਪਿਓਰ ਸ਼ਿਫੋਨ ਦਾ ਗੋਟਾ ਸੋਹਣਾ ਲੱਗਿਆ ਹੋਇਆ ਔਰ ਸਾਰੇ ਤੇ ਤੁਹਾਨੂੰ ਇਸ ਤਰ੍ਹਾਂ ਮਿਰਰ ਵਰਕ ਲੱਗਿਆ ਹੋਊਗਾ, ਪੇਸਟ ਕੀਤਾ ਹੋਇਆ। ਠੀਕ ਹੈ ਜੀ। ਪੰਦਰਾਂ ਸੌ ਅੱਸੀ ਦੇ ਵਿੱਚ ਸੂਟ ਮਿਲ ਜੂਗਾ। ਤੇ ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਉਣਾ ਹੈ, ਉਹ ਹੈਗਾ ramtex ਦਾ ਸੂਟ। ਉਹ ਸੂਟ ਵੀ ਤੁਹਾਨੂੰ discount ਦੇ ਵਿੱਚ ਹੀ ਮਿਲੂਗਾ। ਕਾਫੀ ਸੋਹਣਾ ਸੂਟ ਹੈ ਵੀ, ਗ੍ਰੇ ਕਲਰ ਦੇ ਵਿੱਚ ਸੂਟ ਹੈ ਜੀ। ਆਹ ਲਓ, ਪਹਿਲਾਂ ਤੁਸੀਂ ਇਹਦਾ ਨੈਕ ਦੇਖੋ, ਪਿੰਟੈਕਸ ਪਏ ਹੋਏ ਨੇ, ਆਹ ਵਾਲੇ ਪਿੰਟੈਕਸ ਪਏ ਹੋਏ ਨੇ ਔਰ ਨਾਲ ਇਹਦੇ ਵਰਕ ਮਿਲੂਗਾ ਤੁਹਾਨੂੰ। ਵਰਕ ਦੇਖ ਲਓ, ਆਹ ਦੋ ਲਾਈਨਾਂ ਵਰਕ ਦੀਆਂ, ਇੱਕ ਨੀਚੇ ਤੱਕ ਹੈ, ਇੱਕ ਥੋੜੀ ਜਿਹੀ ਉੱਪਰ ਰਹਿ ਗਈ। ਠੀਕ ਹੈ ਜੀ। ਡਿਜ਼ਾਈਨਿੰਗ ਕੀਤੀ ਹੋਈ ਹੈ। ਜਿਹੜਾ ਤੁਹਾਨੂੰ ਇਹ ਦਿਖ ਰਿਹਾ ਪ੍ਰਿੰਟ ਨਹੀਂ ਹੈ, ਇਹ ਵੀਵਿੰਗ ਹੈ ਥ੍ਰੈਡ ਦੀ ਨਾਲ ਇਹਦੇ। ਤੇ ਨੀਚੇ ਘੇਰਾ ਦੇਖੋ ਤੁਸੀਂ, ਆਹ ਲਓ ਜੀ, ਇਹ ਘੇਰੇ ਤੇ ਤੁਹਾਨੂੰ ਵਰਕ ਮਿਲੂਗਾ। ਘੇਰਾ ਇਹਦਾ ramtex ਦਾ ਕਾਫੀ ਹੁੰਦਾ, ਪੱਚੀ ਛੱਬੀ ਪਾਉਂਡ।
ਆਹ ਰੰਗ ਸਹੀ ਹੈ,
ਕਲਰ ਸਹੀ ਆ ਰਿਹਾ ਔਰ ਡਿਜ਼ਾਈਨਿੰਗ ਦੇਖੋ, ਲੇਸ ਲੱਗੀ ਹੋਈ ਹੈ ਨੀਚੇ, ਪੱਟੀ ਕੱਢ ਕੇ ਬਹੁਤ ਪਿਆਰਾ ਜਿਹਾ ਵਰਕ ਕੀਤਾ ਹੋਇਆ ਤੇ ਸਾਰੇ ਤੇ ਇਸ ਤਰ੍ਹਾਂ ਵੀਵਿੰਗ ਹੋਈ ਹੋਈ ਆ।
ਜਮਾ ਸਹੀ ਆ ਰਿਹਾ।
ਪੰਜ ਮੀਟਰ ਦੇ ਵਿੱਚ ਸੂਟ ਮਿਲੂਗਾ ਜੀ ਤੁਹਾਨੂੰ, ਇਹ ਬਹੁਤ ਪਿਆਰਾ ਸੂਟ ਹੈ। ਤੇ ਨਾਲ ਦੁਪੱਟਾ ਦੇਖੋ, ਦੁਪੱਟੇ ਨਾਲ ਤਾਂ ਹੋਰ ਵੀ ਟੌਰ ਨਿਕਲ ਜਾਂਦੀ ਹੈ। ਚਨੋਨ ਦੇ ਵਿੱਚ ਦੁਪੱਟਾ ਆਊਗਾ ਜੀ। ਆ ਲਓ, ਬਹੁਤ ਸੋਹਣਾ ਦੁਪੱਟਾ, ਚਨੋਨ ਚ ਪ੍ਰਿੰਟਡ, ਬੜਾ ਪਿਆਰਾ ਲੱਗਦਾ, ਕਲਰਫੁਲ ਜਿਹਾ ਦੁਪੱਟਾ।
ਢਾਈ ਮੀਟਰ ਦੁਪੱਟਾ।
ਦੁਪੱਟੇ ਤਾਂ ਢਾਈ ਮੀਟਰ ਹੀ ਹੁੰਦੇ ਆ ਜੀ ਇਹ। ਔਰ ਫੋਰ ਸਾਈਡ ਇਹਨੂੰ ਲੱਗੀ ਹੋਈ ਹੈ ਲੇਸ। ਦੁਪੱਟਾ ਦੇਖੋ ਤੁਸੀਂ, ਇੰਨਾ ਸੋਹਣਾ ਲੱਗਦਾ ਇਹ ਲਿਆ ਹੋਇਆ ਉੱਪਰ। ਤੇ ਆਹ ਦੇਖੋ ਤੁਸੀਂ, ਪ੍ਰਾਈਸ ਇਹਦੀ ਚੌਵੀ ਸੌ ਸੱਤਰ ਸੀਗੀ, ਅੱਜ ਇਹ ਸੂਟ ਤੁਹਾਨੂੰ ਮਿਲੂਗਾ ਤੇਈ ਸੌ ਦੇ ਵਿੱਚ। ਠੀਕ ਹੈ ਜੀ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।